ਅੱਜ ਹਰਿਆਣਾ ਦੇ ਸ਼ਹਿਰ ਦੇ ਵਿੱਚ ਆਪਾਂ ਐਸਵੇਲੇ 14 ਨੰਬਰ ਵਾਰਡ ਦੇ ਵਿੱਚ ਖੜੇ ਆ ਲਏ ਤੇ ਤੋਂ ਪਹਿਲਾਂ 15 ਨੰਬਰ ਵਾਰਡ ਦੇ ਵਿੱਚ ਵੀ ਗਏ ਸੀਗੇ ਬਹੁਤ ਸਾਰੇ ਪਦਵਾਦ ਵੱਖ-ਵੱਖ ਕ੍ਰਮਵਤੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਮੇਰੇ ਨਾਲ ਐਸ ਵਾਰਡ ਤੋਂ ਜਿਨ੍ਹਾਂ ਨੇ ਲੈਕਚਰ ਲੜਨੀ ਸਦਾ ਦਵਿੰਦਰ ਸਿੰਘ ਹੋਣੀ ਸਾਡੇ ਪ੍ਰਧਾਨ ਸਾਹਿਬ ਸ਼ਹਿਰ ਦੇ ਨਗਰ ਪੰਚਾਇਤ ਦੇ ਸਦਾ ਜਸਪਾਲ ਸਿੰਘ ਪੱਟੀ ਹੋਣੀ ਅਮਤਔਲ ਜੀ ਸਾਡੇ ਸ਼ਹਿਰੀ ਪ੍ਰਧਾਨ ਸਾਡੇ ਸਾਦੇ ਉਧੇ ਦਾ ਜਿਹੜੇ ਲੱਗੇ ਆ ਸੀ ਜਿੰਨਾ ਕੰਮ ਕੀਤਾ ਉਸ ਕੰਮ ਨੂੰ ਦੇਖਦੇ ਹੋਏ ਬਹੁਤ ਸਾਰੇ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ ਚ ਸ਼ਾਮਲ ਹੋਣ ਦਾ ਐਲਾਨ ਕੀਤਾ ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਇਹਨਾਂ ਨੇ ਪ੍ਰੋਮਿਸ ਕੀਤਾ ਕਿ ਇਸ ਸ਼ਹਿਰ ਦੇ ਜਿਹੜੇ ਕੰਮ ਬਾਕੀ ਬਚ ਗਏ ਉਹ ਵੀ ਜਿਹੜਾ ਅਗਲੇ 20 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਾਦੇ ਕੰਮ ਕੰਪਲੀਟ ਕਰ ਦਿਆਂਗੇ ਔਰ ਸ਼ਹਿਰ ਨੂੰ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਵਾਂਗੇ ਕਿਉਂਕਿ ਲੋਕਾਂ ਦਾ ਵਾਅਦਾ ਕਰਕੇ ਵੋਟਾਂ ਲਈਆਂ ਸੀਗੀਆਂ ਉਹ ਪੂਰੇ ਕਰਾਂਗੇ ਤੋ ਸਾਡੇ ਕਮਾਂਡੂ ਦੇਖਦੇ ਆ ਬਹੁਤ سارے ਸ਼ਾਇਦ ਦੇ ਬਿਜ਼ਨਸਮੈਨ ਆਮ ਬੰਦੇ ਸਾਡੇ ਜਿਹੜੇ ਆ ਉਹ ਆਮ ਆਦੀ ਪਾਰਟੀ ਜਾ ਦੇ ਮੈਂ ਸਭ ਦਾ ਧੰਨਵਾਦ ਵੀ ਕਰਦਾ ਵੈਲਕਮ ਵੀ ਕਹਿੰਦਾ ਚੀਆ ਵੀ ਕਹਿੰਦਾ ਉਹ ਸਭ ਨੂੰ ਇਹ ਵਿਸ਼ਵਾਸ ਦਵਾਉਣਾ ਕਿ ਪਾਰਟੀ ਦੇ ਵਿੱਚ ਜਿਹੜਾ ਉਹਨਾਂ ਦਾ ਬੰਦਾ ਮਾਨ ਸਨਮਾਨ ਜਿਹੜਾ ਉਹ ਕਿੱਦਾਂ ਜਲਦੀ ਨਗਰਪੰਚਾਇਤ ਦੇ ਨਾਲ ਉਹਦੀ ਚੋਣਾਂ ਵੀ ਹੋਣੀਆਂ ਕਿਵੇਂ ਜਾਂ ਤਿਆਰੀ ਚੱਲ ਰਹੀ ਹੈ ਉਹ ਤਿਆਰੀ ਆਪਣੀ ਜਦੋਂ ਮਰਜ਼ੀ ਹੋ ਜਾਣਾ ਜੇ ਪਰ ਟਾਈਮ ਰਹਿੰਦਾ ਪਰ ਜਦੋਂ ਵੀ ਹੋਣ ਗਿਆ ਆਪਣੀਆਂ ਤਿਆਰੀਆਂ ਲੋਕ ਆਮ ਆਦੀ ਪਾਰਟੀ ਨੂੰ ਬਹੁਤ ਵਧੀਆ ਟੰਗ ਦੇ ਨਾਲ ਜਿੱਤਾਉਣਗੇ ਫਿਰ ਦਾ ਮਾਦਾ ਜਿਹੜਾ ਆਮ ਆਦਮੀ ਪਾਰਟੀ ਦਾ ਸ਼ਹਿਰ ਵਿੱਚ ਪ੍ਰਧਾਨ ਬਣੂਗਾ ਜਿੱਥਾ ਵੀ ਲਗਾਤਾਰ ਲੁਧਿਆਣਾ ਇਲੈਕਸ਼ਨ ਚ ਤਿਆਰ ਕਰ ਰਹੇ ਹੋ ਕਿਵੇਂ ਦਾ ਬਹੌਲ ਹੈ ਕੀ ਭਾਜਾ ਜੀ ਅਪਾ ਨੂੰ ਲੱਗਦਾ ਕਿ 35000 ਦੀ ਵੋਟ ਦੇ ਫਰਕ ਨਾਲ ਜਿੱਤ ਜਾਵੇ ਬਹੁਤ ਬਹੁਤ ਉੱਥੇ ਵੀ ਬੜਾ ਰਿਸਪੌਂਸ ਹੈ ਬੜਾ ਅੱਛਾ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ ਸਾਡੀ ਪਾਰਟੀ ਦੇ ਸਾਡੇ ਮੰਤਰੀ ਸਹਬਾਨ ਐਮ ਐਲ ਏ ਸਹਬਾਨ ਔਰ ਲੁਧਿਆਣਾ ਸ਼ਹਿਰ ਦੀ ਸਾਡੀ ਟੀਮ ਜਿਹੜੀ ਆ ਉਹ ਬਹੁਤ ਮਿਹਨਤ ਕਰਦੀ ਹੈ ਸਭ ਤੋਂ ਵਧੀਆ ਗੱਲ ਇਹ ਆ ਕੇ ਸਾਡੇ ਕੌਮੀ ਕਦਮੀਨਾਂ ਦਾ ਰਵਿੰਦ ਕੇਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਮੀਦਵਾਰ ਦਿੱਤਾ ਉੱਥੇ ਸੰਜੀਵ ਅਦੋੜਾ ਜੀ ਉਹ ਬਹੁਤ ਵਧੀਆ ਉਮੀਦਵਾਰ ਆ ਬਹੁਤ ਹੀ ਸੁਲਝੇ ਹੋਏ ਸਿਆਣੇ 3 ਸਾਲ ਉਹਨਾਂ ਰਾਜ ਸਭਾ ਦੇ ਚਲਾਏ ਆ ਉਹਨਾਂ ਦੇ ਕੰਮ ਕਰਕੇ ਉਹਨਾਂ ਦੀ ਪਰਸਨੈਲਿਟੀ ਕਰਕੇ ਵੀ ਪਾਰਟੀ ਨੂੰ ਉੱਥੇ ਬਹੁਤ ਵੱਡਾ ਜਿਹੜਾ ਹਲਾਵਾ ਮਿਲ ਰਿਹਾ ਪਾਰਟੀ ਤੇ ਜਿਹੜੇ 3 ਸਾਲ ਕੰਮ ਕੀਤੇ ਆਪਾਂ ਉਹਦੇ ਦੱਸ ਹੀ ਦੇ ਪਰ ਜਿਹੜੇ ਸੰਜੀਵ ਜੀ ਨੇ ਆਪ ਕੰਮ ਕੀਤੇ ਆ ਉਹ ਕਮੇ ਉੱਤੇ ਬਹੁਤ ਵੱਡਾ ਚੋਣ ਪਹਚਾਦ ਨੂੰ ਇਲੈਕਸ਼ਨ ਨੂੰ ਜਿਹੜਾ ਹਲਾ ਦਾ ਦੇ ਦੇ ਸੋ ਵੱਡੀ ਲੀਡ ਦੇ ਨਾਲ ਦਿੱਤਾ ਵਿੱਚ ਕੀ ਕਹਿਣਾ ਚਾਹੋਗੇ ਮੈਂ ਵਾਰਡ ਨੰਬਰ 14 ਦੇ ਸਮੂਹ ਵੋਟਰ ਸਪੋਰਟਰ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਆ ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਸੀਂ ਜਿਹੜੀ ਇਲੈਕਸ਼ਨ ਆ ਜਿਹੜੀ ਅੱਗੇ ਵੀ ਲੜੀਆਂ ਵਾ ਤੇ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਹੁੰਦ ਵਿੱਚ ਆਈ ਆ ਵਿਕਾਸ ਦੇ ਮੱਦੇ ਦੇ ਵਿੱਚ ਆਈ ਸੀ ਅੱਜ ਆਪਾਂ ਨੇ ਇਹ ਨਾਲੇ ਵਿੱਚ ਮੰਤਰੀ ਸਾਹਿਬ ਦੀ ਗੋ ਵਿੱਚ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕੀਤੇ ਆ ਸੋਨਾਂ ਨੂੰ ਦੇਖ ਕੇ ਲੋਕ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਬਾਕੀ ਜਿਸ ਤਰ੍ਹਾਂ ਮੰਤ ਸਿੰਘ ਆਪ ਦੱਸ ਕੇ ਗਏ ਆਉਣ ਵਾਲੀ ਜਿਹੜੀ ਇਲੈਕਸ਼ਨ ਐ ਐਮਸੀ ਇਲੈਕਸ਼ਨ ਆਉਣ ਵਾਲੀ ਆ ਉਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਆ ਬਹੁਤ ਵੱਡੀ ਲੀਡ ਦੇ ਨਾਲ ਬਣ ਜਾ ਰਹੀ ਆ ਸੋ ਮੈਂ ਸਾਰੇ ਨਾਲ ਵਾਸੀਆਂ ਨੂੰ ਕਹਿੰਦਾ ਕਿ ਵਿਕਾਸ ਦੇ ਨਾਂ ਤੇ ਵੋਟ ਪਾਓ ਜਿਹੜੇ ਕੰਮ ਪਿਛਲੇ 17 ਸਾਲਾਂ ਚ ਨਹੀਂ ਹੋਏ ਉਹ ਕੈਬਨਲ ਮੰਤਰੀ ਸਰਦਾਰ ਖਲੀ ਸਿੰਘ ਢਾਲੀਵਾਲ ਜੀ ਦੀ ਗਵਾਏ ਵਿੱਚ ਆਪਣੇ ਨਾਲ ਵਿੱਚ ਹੋਏ ਆ ਤੇ ਹੋਰ ਨੂੰ ਵੀ ਰਏ ਆ 9.5 ਕਰੋੜ ਰੁਪਏ ਦੀ ਹੋਰ ਗਰਾਂਟ ਆਈ ਆ ਉਹਨੇ ਆਈ ਨਾਲੇ ਦਾ ਸਾਰਾ ਜਿਹੜਾ ਕਾਇਆਕਲਪ ਹੋ ਗਈ ਉਸ ਦੇ ਨਾਲ ਸੋ ਮੈਂ ਜਿੰਨੇ ਵੀ ਵਾਰਡ ਵਿੱਚ 45 ਨੰਬਰ ਵਾਰਡ ਚ ਅੱਜ ਸ਼ਾਮਲ ਹੋਏ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਵੱਲੋਂ ਥੰਮ੍ਹ ਟਾਈਮ ਦਿੱਤਾ ਗਿਆ ਤੁਹਾਨੂੰ ਵਾਰਡ ਨੂੰ ਲੈ ਕੇ ਕਿ ਵਾਰਡ ਦੇ ਵਿੱਚ ਮਿਹਨਤ ਕਰੋ ਜੀ ਜੀ ਵਾਰਡ ਇੱਕ ਤਰੀਕਾ ਲਾਤਾ ਰਹਿੰਦਾ ਧੰਨ ਧੰਨਵਾਦ ਹੈ ਮੰਤਰੀ ਸਾਹਿਬ ਜੀ ਦਾ ਜੇ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਵਾ ਕਹਿ ਸਕਦੇ ਜੇ ਸਸਪੈਂਸ ਕਲੀਅਰ ਕਰਤੋਂ ਬਿਲਕੁਲ ਜੀ ਬਿਲਕੁਲ ਜੀ ਸਸਪੈਂਸ ਕਲੀਅਰ ਹੋ ਗਿਆ ਵਾ ਕਿਉਂਕਿ ਪਹਿਲਾਂ ਜਿਹੜੇ ਸਾਡੇ ਐਮਸੀ ਦਿਸਪਾਸਿਟ ਲੋਜੀ ਜੀ ਉਹਨਾਂ ਨੂੰ 12 ਨੰਬਰ ਵਾਰਡ ਤੋਂ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਅਗੇ ਤੁਸੀਂ 12 ਨੰਬਰ ਵਾਰਡ ਵੇਖੋ ਸੋ ਮੈਂ ਬਹੁਤ-ਬਹੁਤ ਤੁਹਾਨੂੰ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ ਔਰ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ 4 ਨੰਬਰ ਵਾਰਡ ਹੈ ਅਸੀਂ ਨਾਲੇ ਹਲੇ ਅਸੀਂ ਨਾਲੇ ਦੇ ਵਿੱਚੋਂ ਸਭ ਤੋਂ ਵੱਧ ਆਪਾਂ ਵੋਟਾਂ ਦੇ ਜਿੱਤੋਗੇ ਤੁਹਾਡੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਬਿਲਕੁਲ ਜੀ ਬਿਲਕੁਲ ਜੀ ਸਾਰੇ ਲੋਕ ਜਾਣਦੇ ਆ ਕਿ ਭੱਜੇ ਫਰੀਦਾ ਲੋਕ ਜਦੋਂ ਵੀ ਆਵਾਜ਼ ਮਾਰਦੇ ਹਾਜ਼ਰ ਹੋਈਦਾ ਦਿਨ ਰਾਤ ਸੋ ਮਿਹਨਤ ਦਾ ਮੁੱਲ ਲੋਕ ਜ਼ਰੂਰ ਹਾਂਜੀ ਬ੍ਰਦਰ ਕੀ ਨਾਮ ਹੈ ਕੀ ਕਹਿਣਾ ਚਾਹੁੰਦੇ ਹੋ ਮੇਰਾ ਨਾਮ ਗੌਰਵ ਤਰੇਹਣਾ ਅੱਜ ਮੰਤਰੀ ਸਾਹਿਬ ਸਾਡੇ ਘਰ ਆਏ ਬਹੁਤ ਬਹੁਤ ਸਾਨੂੰ ਬਹੁਤ ਖੁਸ਼ੀ ਹੋਈ ਹੈ ਤੇ ਆਪਾਂ ਇਹਨਾਂ ਦੇ ਕੰਮਕਾਰਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ ਹਾਂ ਤਾਂ ਆਪਾਂ ਜਿੰਨਾਂ ਨਾਲ ਜੁੜੇ ਹਾਂ ਤੇ ਆਗਾਹ ਵੀ ਆਪਾਂ ਜਿੱਦਾਂ ਸਾਨੂੰ ਸੇਵਾ ਦੇਣਗੇ ਆਪਾਂ ਇਹਨਾਂ ਨਾਲ ਥੈਂਕ ਯੂ ਇਹ ਕੰਮ ਬਹੁਤ ਵਧੀਆ ਲੱਗੇ ਜਿਹੜੇ ਜਿਹੜਾ ਸਾਨੂੰ ਇਹਨਾਂ ਦੇ ਕੰਮ ਬਹੁਤ ਹੀ ਲੱਗੇ ਜਿਹੜੇ ਆਪਣਾ ਰੋਡ ਬਣ ਗਿਆ ਵਧੀਆ ਤੇ ਦੁਕਾਨਦਾਰ ਵੀ ਉਹ ਦੁਕਾਨਦਾਰ ਤੇ ਤੌਰ ਤੇ ਕਿਸ ਤਰ੍ਹਾਂ ਦੇ ਦੇ ਇਹਨਾਂ ਦਾ ਕੰਮ ਹੈ ਵੇਖੋ ਦੁਕਾਨਦਾਰ ਕੋਈ ਪ੍ਰੋਬਲਮ ਨਹੀਂ ਕੀ ਵਧੀਆ ਇਸ ਤਰ੍ਹਾਂ ਕੰਮ ਕਰ ਰਹੇ ਆ ਤੇ ਇਸ ਤਰ੍ਹਾਂ ਰੋਡ ਬਣ ਗਈ ਹਾਂਜੀ ਰੋਡ ਰੋਡ ਵਧੀਆ ਬਣ ਗਈ ਤੇ ਲਾਈਟਸ ਲੱਗੀਆਂ ਤੇ ਜਾਂ ਸਟੇਡੀਅਮ ਬਣ ਰਿਹਾ ਅਕਸਰ ਛਾਪੇ ਮਾਰੀਂ ਦੁਕਾਨਦਾਰਾਂ ਤੇ ਹੁਣ ਕਿਵੇਂ ਦਾ ਲੱਗਦਾ ਨਹੀਂ ਨਹੀਂ ਹੁਣ ਕੁਛ ਨਹੀਂ ਐਦਾਂ ਕੋਈ ਛਾਪੇ ਮਾਰੀ ਨਹੀਂ ਹੋ ਰਹੀ ਇਹ ਤਾਂ ਉਹ ਪਹਿਲਾਂ ਸਕਾਰਾਂ ਸੀ ਜਿਹੜੀ ਛਾਪੇ ਮਾਰੀਆਂ ਹੁੰਦੀਆਂ ਸੀ ਦੂਜੀ ਹੈ ਕੋਈ ਆ ਜਾਂਦਾ ਕੋਈ ਕੋਈ ਕੁਛ ਆ ਜਾਂਦਾ ਹੀ ਭਾਵੇਂ ਉਹ ਗੱਲ ਨਹੀਂ ਅੱਛਾ ਵੀਰਾ ਆਊਗਾ ਕਹਿਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਦੇ ਵਿੱਚ ਆਹ ਇਹਨਾਂ ਨੇ ਮਤਲਬ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਹੈ ਅਜਨਾਲੇ ਦੇ ਵਿਕਾਸ ਲਈ ਬੜਾ ਵੱਡਾ ਇੱਕ ਸਟੈਪ ਰੂਟ ਉਠਾਇਆ ਹੈ ਜਿਹਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਆ ਤੇ ਅੱਗੇ ਦੇਖੋ ਇਹ ਮਤਲਬ ਜੋ ਵੀ ਇਹਦੇ ਵਿਕਾਸ ਲਈ ਨਾਲਾ ਦੇ ਵਿਕਾਸ ਲਈ ਕਾਫੀ ਇਹਨਾਂ ਨੇ ਗੱਲਾਂ ਕੀਤੀਆਂ ਕਿ ਅਸੀਂ ਸਟੇਡੀਅਮ ਵੀ ਬਣਾ ਰਹੇ ਹਾਂ ਇੱਕ ਨਵਾਂ ਪਾਰਕ ਬਣਾ ਰਹੇ ਹਾਂ ਬੱਚਿਆਂ ਲਈ ਤੇ ਵਧੀਆ ਹੀ ਇਹ ਗੱਲ ਹੈ ਤੇ ਕਿਹੜੇ-ਕਿਹੜੇ ਕਮਾਂਡ ਦੇ ਵਿੱਚ ਪ੍ਰਭਾਵਿਤ ਹੋਏ ਜਿਹੜੇ ਕੰਮ ਚੁੱਕੇ ਹੁੰਦਾ ਸੜਕਾਂ ਬਣੀਆਂ ਹੈ ਕਾਫੀ ਗਲੀਆਂ ਵੀ ਕਾਫੀ ਮਤਲਬ ਜਿਹੜੀਆਂ ਟੁੱਟੀਆਂ ਸੀ ਉਹ ਵੀ ਬਣੀਆਂ ਹੈ ਲਾਈਟਸ ਲੱਗੀਆਂ ਬਹੁਤ ਸਾਰਾ ਮਨਜੀਤ ਸਾਹਿਬ ਐ ਕਿ ਵੀ વિશ્વાસ ਨੂੰ ਆਉਂਦੇ ਨਾਲ ਕਿ ਅਸੀਂ ਸਾਰੇ ਤੁਹਾਡੇ ਨਾਲ ਆ 27 ਦੀ ਇਲੈਕਸ਼ਨ ਦੇ ਵਿੱਚ ਤੁਸੀਂ ਸਾਥੋਂ ਹਾਂਜੀ ਹਾਂਜੀ ਬਿਲਕੁਲ ਅਸੀਂ ਸਾਰੇ